ਲਓ ਜੀ, ਸਨੀ ਆ ਗਿਆ, ਹੁਣ ਰਿਲੈਕਸ ਹੋ ਕੇ ਵੱਜੂ ਚੱਲ ਪੂਰਾ। ਸਨੀ ਆ ਗਿਆ, ਸਨੀ ਆ ਗਿਆ ਓਏ।
ਜੀ ਸਵਾਗਤ ਹੈ ਜੀ ਇੱਕ ਵਾਰੀ ਫਿਰ ਨਵੇਂ ਬਲੌਗ ਦੇ ਵਿੱਚ। ਅੱਜ ਅਸੀਂ ਜਾ ਰਹੇ ਹਾਂ ਜੀ ਦਿੱਲੀ ਤੇ ਨਾਲ ਮੇਰੇ ਜਾ ਰਿਹਾ ਗੁਰਪਿੰਦਰ ਤੇ ਦੋ ਬਾਈ ਹੁਣੀ ਹੋਰ ਨੇ ਬਾਲੇਵਾਲ ਤੋਂ। ਤੇ ਅੱਜ ਅਸੀਂ ਲੈ ਕੇ ਆਉਣਾ ਗਾ ਸਾਡੇ ਯਾਰ ਸਨੀ ਨੂੰ, ਤੇ ਉਹ ਤਕਰੀਬਨ ਆ ਰਿਹਾ ਹੈਗਾ ਤਿੰਨ ਕੁ ਸਾਲਾਂ ਬਾਅਦ ਕੈਨੇਡਾ ਤੋਂ, ਤੇ ਦਿੱਲੀੋਂ ਲੈ ਕੇ ਆਉਣਾ ਗਾ। ਤੇ ਬਾਕੀ ਤੁਹਾਨੂੰ ਮਿਲਾਉਂਦੇ ਆ ਰਸਤੇ ਦੇ ਵਿੱਚ ਕਰਕੇ ਗੱਡੀ ਸਟਾਰਟ। ਤੇ ਲਓ ਜੀ, ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ, ਗੱਡੀ ਹੋ ਗਈ ਸਟਾਰਟ ਆਪਣੀ, ਤੇ ਹੁਣ ਚੱਲਦੇ ਆਂ ਗੁਰਪਿੰਦਰ ਕੋਲ ਨੂੰ ਤਲ ਤੇ ਪ੍ਰਿੰਸ ਨੂੰ ਆਪਣੇ ਪੀਤੇ ਨੂੰ ਚੱਕਣ। ਉੱਥੋਂ ਫਿਰ ਹੋਵਾਂਗੇ ਦਿੱਲੀ ਨੂੰ। ਤਿੰਨ ਕੁ ਵਜੇ ਤਕਰੀਬਨ ਉਤਰੇ ਆਉਣਾ ਗਾ, ਤੇ ਫਿਰ ਉਦੋਂ ਬਾਅਦ ਵਾ ਬਿਠਾ ਕੇ ਉਹਨੂੰ ਛਿੱਲ ਮਾਰਾਂਗੇ। ਤਿੰਨ ਚਾਰ ਤਿੰਨ ਸਾਢੇ ਤਿੰਨ ਸਾਲਾਂ ਬਾਅਦ ਬਾਈ ਨੇ ਮਿਲਣਾ ਗਾ। ਤੇ ਤਕਰੀਬਨ ਦੋ ਹਜ਼ਾਰ ਬਾਈ ਦੇ ਐਂਡ ਜੇ ਚ ਬਾਹਰ ਗਿਆ ਸੀ ਉਦੋਂ, ਤਿੰਨ ਚਾਰ ਯਾਰ ਮੇਰੇ ਇਕੱਠੇ ਹੀ ਬਾਹਰ ਗਏ ਸੀਗੇ। ਤੇ ਹੁਣ ਦੇਖਦੇ ਆ, ਮਿਲਦੇ ਆਂਗੇ, ਮਿਲ ਹੋਣਗੇ। ਬਾਕੀ ਤਾਂ ਧਲੇਰ ਪਹੁੰਚ ਗਿਆ ਜੀ ਮੈਂ, ਤੇ ਹੁਣ ਮੈਂ ਇੱਥੇ ਕਰ ਰਿਹਾ ਗੁਰਪਿੰਦਰ ਦੀ ਵੇਟ, ਤੇ ਫਿਰ ਲਾਉਂਦੇ ਆ ਗੱਡੀ ਅੰਦਰ। ਪਤਾ ਨਹੀਂ ਤੇ ਫੋਨ ਕਹਿੰਦਾ ਉਹਨਾਂ ਖੋਲਦਾ ਗੇਟ। ਠੀਕ, ਮੈਨੂੰ ਬੜੀ ਸੋਹਣੀ ਲੱਗੀ, ਸਾਹਮਣੇ ਪਈ ਆ ਬਾਹਰੋਂ, ਬੜਾ ਘੈਂਟ ਵਿਊ ਆ ਕੋਠੀ ਦਾ ਬਈ। ਪਰਮਾਤਮਾ ਸੁੱਖ ਰੱਖੇ, ਜਲਦੀ ਆਪਣੀ ਵੀ ਬਣਾ ਦੇਵੇ। ਹੁਣ ਇਹ ਤੋਂ ਬਾਅਦ ਗੁਰਪਿੰਦਰ ਨੂੰ ਬਿਠਾ ਕੇ ਫਿਰ ਉਹ ਤੋਂ ਬਾਅਦ ਜਾਣਾ ਪੀਤੇ ਹੋਣਾ ਕੋਲ, ਪ੍ਰਿੰਸ ਹੋਣਾ ਕੋਲ, ਤੇ ਉਸ ਤੋਂ ਬਾਅਦ ਦੇਖਦੇ ਆ ਫਿਰ ਕਿੱਧਰਲਾ ਰੂਟ ਬਣਦਾ, ਰਾਜਪੁਰੇ ਸਾਈਡ, ਖੰਨੇ ਸਾਈਡ ਦੀ ਜਾਂ ਸੰਗਰੂਰ ਨੂੰ। ਤੇ ਦਿਖਾਉਂਦੇ ਆ ਤੁਹਾਨੂੰ ਅੱਗੇ ਅੱਗੇ ਫਿਰ। ਮੈਨੂੰ ਟਾਈਮ ਦੇਤਾ ਸੱਤ ਵਜੇ ਦਾ, ਆਪ ਅਜੇ ਹੁਣ ਪੱਗ ਬੰਨ ਰਿਹਾ ਹੈਗਾ। ਤੇ ਹਜੇ ਮੈਨੂੰ ਤਾਂ ਐ ਸੀਗਾ ਮੈਂ ਕਿਤੇ ਨਹਾਤਾ ਵੀ ਨਹੀਂ ਹੈਗਾ, ਸ਼ੁਕਰ ਕਰੋ ਨਹਾਤਾ ਪਿਆ ਸੀਗਾ।
ਨਾ ਦੇ ਨਾ ਦੇ ਨਾ ਦੇ ਨਾ ਦੇ।
ਹੈ ਨਾਲੇ ਵੀ ਹੋ ਗਿਆ ਤਿਆਰ ਮੁੰਡਾ। ਇਹਦਾ ਕੱਲੇ ਕੁੱਲੇ ਦਾ ਹੀ ਆ।
ਬੋਗੋ ਬੋਗੋ ਬੁਲਾਊ।
ਲਓ ਜੀ, ਪਹੁੰਚ ਗਏ ਹਰਿਆਣੇ, ਚਾਹ ਪੀਣ ਰੁਕ ਗਏ।
ਓਕੇ ਕੰਮ ਉਹ ਵੀ ਹਾਂ ਨਾ ਉਹ ਨਹੀਂ, ਇਹ ਵੀ ਆਪਣੇ ਵਰਗੀ ਆ ਬੇਸ।
ਲਓ ਜੀ, ਹੁਣ ਅਸੀਂ ਪਹੁੰਚ ਗਏ ਦਿੱਲੀ।
ਟੋਪੀ ਬੜਾ ਪੁੱਤ।
ਗੁੱਜਰ ਕਰ ਰਿਹਾ ਡਰਾਈਵਰੀ। ਪੀਤੇ, ਰੋਟੀ ਦੀ ਲੋੜ ਹੈਗੀ ਆ ਕਿ ਨਹੀਂ?
ਕੁਝ ਨਾ ਕਰੀ ਮੈਂ
ਹੈਗੀ ਆ ਯਾਰ, ਹੈਗੀ ਆ।
ਹੈਗੀ ਆ ਨਾ। ਸਮਾਂ ਬਹੁਤ ਪਿਆ ਸਨੀ ਦੇ ਉਤਰਨ ਚ। ਇੱਧਰ ਸਾਡੇ ਸਿੰਘ ਸਾਹਿਬ ਦੀ ਗ੍ਰੇਟ ਬੈਠੇ,
ਤਾਰ ਲਾ, ਤਾਰ ਲਾਂਗੇ ਫੜ ਕੇ ਸਨੀ ਦਾ।
ਇੱਧਰ ਸਾਡਾ ਪ੍ਰਿੰਸ ਗੁੱਜਰ।
ਕਾਵਾਂ ਸਿੰਘ ਵਾਹ ਖਾਲਸਾ ਵਾਹ ਫਤਿਹ।
ਕਿੰਨੇ ਵਜੇ ਉਤਰਨਾ ਸਨੀ ਨੇ?
ਇਹਨੂੰ ਆ ਜਾਂਦਾ ਬਸ, ਲਿਆਉਂਦੇ ਆ
ਹੈ
ਡਰਦਾ ਕਿਉਂ ਹੈ ਸਿੰਘ?
ਤਾਰ ਕੇ।
ਚਾਰ ਵਜੇ।
ਆ ਗੱਡੀ ਸਿੱਧੀ ਉੱਧਰ ਹੀ ਵੜ ਦੇਣੀ।
ਪ੍ਰਿੰਸ ਦੀ ਡਰਾਈਵਰੀ ਬੜੀ ਘੈਂਟ ਸੀ, ਤਿੰਨ ਘੰਟੇ ਦਿੱਲੀ ਪਹੁੰਚਦੇ ਕਰਤਾ, ਤਿੰਨ ਤੋਂ ਵੀ ਘੱਟ ਹੀ।
ਝੋਲਾ।
ਆ ਵੀ ਦੱਬੀ ਆਉਂਦਾ ਹੈਗਾ। ਪੀਤੇ ਨੂੰ ਪੀਤੇ ਨੂੰ ਪੂਰਾ ਮਾਣ ਹੈਗਾ ਗੁੱਜਰ ਦੀ ਡਰਾਈਵਰੀ ਤੇ, ਤਾਈਓ ਬਰਾਬਰ ਬਿਠਾਇਆ ਹੋਇਆ।
ਡਰਦਾ ਕਿਉਂ ਹੈ ਸਿੰਘ?
ਨਿਗਾਹ ਰੱਖਦਾ ਇਹਤੇ, ਖਰਾਬੀ ਨਾ ਕਰੇ ਕੋਈ।
ਖਰਾਬੀ ਨਾ ਕਰ।
ਬਾਕੀ ਤੁਹਾਨੂੰ ਪਹੁੰਚ ਕੇ ਦਿਖਾਉਣੇ ਗਾ ਏਅਰਪੋਰਟ ਤੇ ਜੀ। ਲਓ ਜੀ, ਪਹੁੰਚ ਗਏ ਏਅਰਪੋਰਟ ਤੇ। ਇੱਥੇ ਆ ਗਿਆ ਮੀਂਹ, ਵੇਟ ਕਰ ਰਹੇ ਸੀਗੇ ਪਾਰਕਿੰਗ ਦੇ ਵਿੱਚ। ਤੇ ਦੋ ਪੰਤਾਲੀ ਦੀ ਫਲਾਈਟ ਆ ਗਈ ਬਾਈ ਸਨੀ ਦੀ। ਉਹ ਮੁੰਡੇ ਗੱਡੀ ਚਲਾਉਣ ਲੱਗੇ ਪਏ ਨੇ, ਗੇਮ ਲੁੱਡੋ ਚੱਲਦੀ ਆ। ਮੇਰਾ ਲੱਗ ਗਿਆ ਨੰਬਰ ਬਾਈ?
ਲੱਗ ਗਿਆ, ਲੱਗ ਗਿਆ ਬਾਈ।
ਲੱਗ ਗਿਆ, ਲੱਗ ਗਿਆ, ਤਾਂ ਮੈਡਲ ਪੈਣ ਵਾਲਾ ਬਸ।
ਮੈਡਲ ਪੈਣ ਵਾਲਾ ਤਾਂ ਦਿੰਨੇ ਆ ਗੋਲਡ ਲੈ ਲਿਆ ਕੇ।
ਪੀਤੇ ਦੇ ਗੁੱਜਰ ਦਾ ਬਹੁਤ ਜ਼ੋਰ ਲੱਗਿਆ ਬਈ ਯਾਰ ਆਉਣ ਤੇ। ਫੀਲਡਿੰਗ ਸੈੱਟ ਸੀਗੀ ਪਰ ਗੱਲ ਨਹੀਂ ਬਣੀ ਹੈਗੀ। ਐਣ ਜੋ ਮੈਨੂੰ ਇੱਕ ਹੀ ਨਹੀਂ ਲਿਆਉਂਦੇ ਤੁਸੀਂ।
ਅਸੀਂ ਨੀ ਲਿਆਉਣਾ ਯਾਰ।
ਫੋਨ ਲੈ ਕੇ ਆਓ ਤੇਰਾ ਕੋਈ ਲਾ ਕੇ ਓਏ।
ਨਹੀਂ ਨਹੀਂ।
ਹੈ ਨਹੀਂ ਗਾ ਉੱਥੇ, ਦੇਖ ਲਾ ਸਾਲਾ ਚੱਲੀ ਜਾ ਓਏ। ਮੀਂਹ ਪੈਂਦਾ ਹੀ, ਰੌਣਕ ਬਣੀ ਪਈ ਆ ਪੂਰੀ ਇੱਥੇ। ਪਾਣੀ ਇੱਥੇ ਤੱਕ ਆ ਗਿਆ, ਕੋਈ ਸਹੂਲਤ ਨਹੀਂ ਹੈਗੀ ਏਅਰਪੋਰਟ ਤੇ ਪਾਰਕਿੰਗ ਦੇ ਵਿੱਚ। ਓਕੇ ਆ ਮਾਹੌਲ ਪੂਰਾ। ਬਾਕੀ ਜਦੋਂ ਸਨੀ ਆ ਗਿਆ ਤੁਹਾਨੂੰ ਫਿਰ ਦਿਖਾਉਂਦੇ ਆਂਗੇ, ਬਣਾਉਂਦੇ ਆ ਬਲੌਗ ਉੱਥੇ, ਵੀਡੀਓ ਕਰਦੇ ਆ ਗੱਲਬਾਤ। ਬਾਸੜ ਪੂਰੀ ਆ, ਬੱਦਲ ਬਹੁਤ ਜ਼ਿਆਦਾ, ਜਹਾਜ਼ ਉਵੇਂ ਹੀ ਚੜੀ ਚੁੜੀ ਜਾਂਦੇ ਨੇਗੇ। ਗਲਤ ਅਰਾਈਵਲ ਦੇ ਉੱਤੇ ਬਹਿ ਗਏ ਸੀਗੇ ਅਸੀਂ ਤਾਂ ਡੋਮੈਸਟਿਕ ਵਾਲੇ ਤੇ, ਹੁਣ ਇੰਟਰਨੈਸ਼ਨਲ ਲੱਭਦੇ ਆ ਕਿੱਥੇ ਆ, ਉੱਥੇ ਉਤਰਨਾ ਉਹਨੇ ਤਾਂ। ਅਸੀਂ ਭੁਲੇਖਾ ਖਾ ਗਏ ਸੀਗੇ। ਇਹ ਤੇਰੀ ਗਲਤੀ ਹੈ ਵੀਰੇ, ਤਾਂ ਦੱਸਿਆ ਨਹੀਂ ਹੈ।
ਮੇਰੀ ਗਲਤੀ ਨਹੀਂ ਹੈਗੀ, ਮੈਂ ਤੁਹਾਨੂੰ ਹੁਣ ਦੱਸਿਆ ਯਾਰ ਵੀਰੇ, ਮੈਂ ਦੇਖ ਕੇ। ਗਲਤੀ ਉਹਦੀ ਉਹਦੀ ਸਿੰਘ ਦੀ ਆ, ਇਹ ਸਿੰਘ ਦੀ ਗਲਤੀ ਆ।
ਹੁਣ ਲੱਭਦੇ ਹੈਗਾ ਸਿੰਘ ਸਿੰਘ ਸਾਹਿਬ ਦੀ ਗਲਤੀ।
ਉਹ ਕਿਵੇਂ ਸਿੰਘ ਡਰਦਾ ਕਿਉਂ ਆ?
ਇਹ ਜ਼ਿਆਦਾ ਉੱਤੇ ਲੈ ਜਾ, ਇਹ ਉੱਤੇ।
ਵਾਹ ਖਾਲਸਾ ਵਾਹ ਫਤਿਹ।
ਉਹ ਉਧਰ ਸਾਹਮਣੇ ਖੜੀ ਪਰੇਡ ਜਾਂਦੀ ਆ ਉਹ। ਬਾਹ ਨਹੀਂ ਹੈ, ਕੱਟੀ ਨਾ, ਇਹ ਕੱਟੀ ਨਾ ਕੁਛ ਹੁਣ, ਇਹ ਕੱਟੀ ਨਾ ਕੁਛ ਹੁਣ।
ਪੀਤਾ ਨਹੀਂ ਬੋਲਦਾ, ਪੀਤਾ ਥੋੜਾ ਜਿਹਾ ਘੱਟ ਬੋਲਦਾ। ਨਾ ਨਾ ਕੱਟਣਾ ਕੌਣ ਨਹੀਂ ਹੈਗਾ, ਐਂ ਰਹੂ ਇਹ। ਪਹੁੰਚ ਗਏ ਸਹੀ ਲੋਕੇਸ਼ਨ ਤੇ ਜੀ। ਇੱਥੇ ਨਿਕਲਦੇ ਨਿਕਲੂ ਕਦੇ ਹੈ।
ਉਹ ਆਪਾਂ ਦੇਖ ਲਿਆ, ਅਸੀਂ ਉੱਥੇ ਬੈਠੇ ਡਿੱਕੀ ਜਾਂਦੇ।
ਹਾਂ, ਆਪਾਂ ਥੋੜੇ ਪੜ੍ਹੇ ਲਿਖੇ ਜ਼ਿਆਦਾ ਆਂਗੇ ਨਾ ਆਪਾਂ, ਸਾਡੇ ਪੜ੍ਹੇ ਲਿਖਿਆਂ ਦਾ ਫਾਇਦਾ ਹੋ ਗਿਆ ਇਹਦਾ।
ਉਹ ਜਾਣਾ ਆਇਆ
ਆਹ ਘੱਟ ਪੜ੍ਹੇ ਲਿਖੇ ਨੇ, ਇਹਨਾਂ ਨੂੰ ਪਤਾ ਹੀ ਨਹੀਂ ਇਹਦਾ। ਮੈਂ ਜੇ ਪ੍ਰਿੰਸ ਜੀ ਨਾ ਪੜ੍ਹੇ ਪੁੜੇ ਹੁੰਦੇ ਬਸ ਔਖਾ ਹੋ ਗਿਆ ਸੀਗਾ।
ਆਈ ਤੁਹਾਨੂੰ ਧੱਕੇ ਖਾਂਦੇ ਫਿਰਨਾ।
ਤੁਹਾਡਾ ਆਈਕਿਊ ਲੈਵਲ ਚੈੱਕ ਕਰਦੇ ਜੀ
ਆਹੋ, ਹਲੋ ਆਰਾਮ ਨਾਲ ਫੋਨ ਚਲਾਈ ਜਾਂਦੇ ਸੀ ਬੈਠੇ ਉੱਥੇ। ਹੁਣ ਪਤਾ ਤਾਂ ਕਰ ਲਓ, ਟਿਕਟ ਦਿਖਾ ਕੇ ਪੰਜਵੇਂ ਕਿੱਥੇ ਆਊਗਾ।
ਸਾਰਾ।
ਇੱਕੋ ਹੀ ਆ ਬਾ ਫਿਰ ਠੀਕ ਆ।
ਵਿੱਚ ਤੇਰੀ ਭੈਣ ਉਹ ਰੇਲ ਗੱਡੀ ਬਣਾਈ ਜਾਂਦਾ ਬਾਈ।
ਸਹੀ ਗੱਲ ਆ, ਪਹਿਲਾਂ ਡੱਬੇ ਟੁੱਟ ਵੀ ਗਏ ਸੀ ਰਾਹ 'ਚ।
ਇਕੱਠੇ ਕਰ ਲਏ ਫਿਰ।
ਹਾਂ ਹੈ, ਇੱਕ ਹੋਰ ਆ ਗਈ।
ਹੋਰ ਆ ਗਈ।
ਮਾਰ ਲਾਦਾ ਉਹ
ਲਾਈਟਾਂ ਇਹਦਾ ਜਹਾਜ਼ ਵਾਂਗੂ ਲਾਈਟਾਂ ਮਾਰਦਾ ਵੇ।
ਫੀਲਿੰਗ ਆਈ ਤਾਂ ਕਈ ਵਾਰ ਤਾਂ ਜਿਵੇਂ ਪਤਾ ਨਹੀਂ।
ਰੋਜ਼ ਰੋਜ਼ ਚਲਾਈ ਜਾਂਦਾ ਹੁੰਦਾ ਸਾਲਾ।
ਆਓ ਚੱਕ, ਇਕੱਠੀ ਕਰ ਲਈ ਓਏ, ਲੈ ਬਈ ਚੱਕ।
ਬੈਲੀ ਨੇ ਬਾਈ ਪੂਰੇ ਦਾ। ਉਧਰ ਇਹਨਾਂ ਨਾਲ ਹੀ ਲੱਗ ਜਾ।
ਆ ਨਿਕਲਿਆ ਰੋਨਾਲਡੋ ਵਰਗਾ ਇੱਕ।
ਕਿੱਥੇ ਆ? ਸਹੀ ਗੱਲ ਆ ਓਏ। ਲੈ, ਇਹ ਪੂਰੀ ਪਰਸਨੈਲਿਟੀ ਬਣਾਈ ਖੜਾ ਓਏ। ਉਹ ਆ ਗਿਆ ਜੀ ਸਨੀ ਸਾਡਾ ਯਾਰ, ਤਿੰਨ ਸਾਲਾਂ ਬਾਅਦ। ਉਹ ਆ ਗਿਆ ਜੀ।
ਸੁਨੱਖਾ ਹੋ ਕੇ ਆਇਆ ਹੈ।
ਠੀਕ ਠਾਕ।
ਕੁਛ ਨਹੀਂ, ਕੀ ਹਾਲ ਹੈ?
ਠੀਕ ਠਾਕ ਸਨੀ, ਤੂੰ ਦੱਸ ਵੀਰੇ।
ਕਿਵੇਂ ਆ?
ਪਛਾਣ ਚ ਨਹੀਂ ਆਉਂਦਾ ਹਨਾ, ਗੋਰਾ ਹੋਇਆ ਫਿਰਦਾ।
ਉਹੀ ਤਾਂ ਕਹਿਣਾ ਵੀ ਸੁਨੱਖਾ ਹੋ ਕੇ ਆਇਆ ਪੂਰਾ।
ਹੋਰ ਬੇਟੇ?
ਲਓ ਜੀ, ਸਨੀ ਆ ਗਿਆ, ਹੁਣ ਰਿਲੈਕਸ ਹੋ ਕੇ ਵੱਜੂ ਚੱਲ ਪੂਰਾ।
ਸਨੀ ਸਨੀ ਆ ਗਿਆ।
ਸਨੀ ਆ ਗਿਆ, ਸਨੀ ਆ ਗਿਆ ਓਏ। ਪੀਤੇ
ਮਗਰ ਰਹਿ ਵੀ ਲਈ ਇੱਕ ਮੰਡੀ
ਓ ਹੋ ਹੋ,
ਹੋਰ ਹੀ ਨਹੀਂ, ਤਿੰਨ ਹਜ਼ਾਰ ਜਾਣੀ ਹੈ ਜੀ ਖੜਾ ਹੁਆ ਇਹ ਦਾਰੂ
ਪੀਤੇ ਹੁਣਾਂ ਦਾ ਸਮਾਨ ਖੜਿਆ ਪਿਆ ਪੂਰਾ, ਰੌਣਕ ਜਿਹਨੇ ਕਾਟੋ ਫੁੱਲਾਂ ਤੇ ਆ। ਸਨੀ, ਕਿਵੇਂ ਰਿਹਾ ਸਫ਼ਰ?
ਸਫਰ ਜਾਵਾਂ ਸਿਰਾ ਚ ਬਈ।
ਗੱਡੀ 'ਚ ਬਹਿ ਕੇ ਦੱਸੂ ਯਾਰ ਉਹ
ਓਕੇ ਸੀ। ਇੱਥੇ ਤਾਂ ਜੀ ਪੈਣ ਪਾਣੀ ਬਹੁਤ ਮਹਿੰਗਾ ਹੈਗਾ। ਮੈਂ ਅੱਜ ਤਾਂ ਫੜਿਆ ਸੀ ਵੀ ਚੱਲ ਚਾਲੀ ਪੰਜਾਹ ਕੁ ਰੁਪਏ ਦਾ ਹੋਊ, ਸੱਠ ਰੁਪਏ ਦਾ ਹੋਊ, ਖਰੀ ਹੱਦ ਅੱਸੀ ਰੁਪਏ ਦਾ ਹੋਊ।
ਉਹ
ਦੋ ਬੋਤਲਾਂ ਦੋ ਸੌ ਸੱਠਾਂ 'ਚ ਪੈ ਗਈਆਂ।
ਦੋ ਸੌ ਸੱਠ ਦਾ ਬਹਿ ਗਿਆ।
ਇਹਦਾ ਬਹੁਤ ਜ਼ਿਆਦਾ ਮਹਿੰਗਾ ਪ੍ਰੋਜੈਕਟ ਆ। ਉਹ ਮੈਂ ਕਿਹਾ ਤਾਂ ਸੀ ਜਦੋਂ ਆਪਾਂ ਕਹਿੰਦੇ ਨਹੀਂ ਵੀ ਉੱਥੇ ਮਹਿੰਗਾ ਹੋਊਗਾ ਵੀ, ਉਹ ਮੈਂ ਤੁਹਾਨੂੰ ਦੱਸਿਆ ਸੀ, ਸਾਡਾ ਮੈਂ ਕਿਹੜੇ ਪੱਚੀ ਛੱਬੀ ਸੌ ਦਾ ਬਿੱਲ ਬਣ ਗਿਆ ਸੀਗਾ ਉੱਥੇ ਏਅਰਪੋਰਟ ਤੇ।
ਮੈਂ ਵੀ ਉਹਨੂੰ ਕਿਹਾ ਹੈਗਾ ਸਾਰਾ ਹੋ ਜਾਂਦਾ।
ਪਾਣੀ ਦੱਸ ਵੀ ਪਾਣੀ ਹੋਈ ਹੈਗਾ, ਪਰ ਮੁੱਲ ਜਗ੍ਹਾ ਦਾ ਪੈ ਰਿਹਾ ਬਾਈ।
ਹੂੰ
ਗੱਡੀ ਕਿੱਥੇ ਕੁ ਰਹਿ ਗਈ ਆਪਣੀ? ਬੰਦੇ ਗਾਹਾਂ ਪਹੁੰਚ ਗਏ, ਕੱਪੜੇ ਬਦਲਨੇ ਹਜੇ ਯਾਰ ਚੱਲ ਕੇ। ਬੋਲ,
ਲਓ ਜੀ, ਹੁਣ ਅਸੀਂ ਖੜੇ ਆ ਰਾਹ 'ਚ, ਰਾਹ 'ਚ ਬਾ ਹਰਿਆਣੇ ਕੋਲੇ ਬਾਥਰੂਮ ਕਰਨ ਖੜੇ
ਕਿੱਥੇ ਰਾਜ?
ਰੋਹਤਕ ਖੜੇ ਆ, ਰੋਹਤਕ।
ਸੀ। ਸਵਾਦ ਆਇਆ ਹੋਇਆ ਬੰਦਾ ਪੂਰੇ ਆਪਣੇ ਹਿੱਟ ਨੇ ਇਹਦੀ ਆਉਣ ਦੀ ਬਾਹਲੀ ਖੁਸ਼ੀ ਆਪਾਂ ਨੂੰ।
ਇਹਦੇ ਆਉਣ ਦੀ ਬਾਹਲੀ ਖੁਸ਼ੀ ਹੈਗੀ। ਰੋਕ ਕਿਤਨੇ ਬਈ ਆਪਣੀ ਮੰਗਣਾ
ਰੋਕ ਬਈ ਦੱਸਾਂਗੇ ਕੋਈ ਨਹੀਂ, ਹਲੇ ਤਾਂ ਨਹੀਂ।
ਤੇ ਤੋਂ ਬਾਅਦ ਆ, ਤੇ ਤੋਂ ਬਾਅਦ ਆ, ਤੂੰ ਕਰਾ ਪਹਿਲਾਂ,
ਦੱਸਾਂਗੇ, ਉਦਣੇ ਰੌਣਕਾਂ ਲਾਉਣੀਆਂ ਪੂਰੀਆਂ ਹੈ।
ਜ਼ਰੂਰ, ਪੱਕੀ ਗੱਲ।
ਤੇ ਤੋਂ ਬਾਅਦ ਆ ਤੇਰੀ ਕਦੋਂ ਆ?
ਮੈਂ ਤਾਂ ਮੇਰੀ ਤਾਂ ਆਪਦੀ ਤਾਂ ਉਹ ਸਲੇ ਪਬਲਿਕ ਹੋ ਜਾਣਾ ਕੰਮ।
ਲੋ ਜੀ, ਆਪਾਂ ਪੰਜਾਬ ਗਏ ਆ ਪਹੁੰਚ, ਤੇ ਅੱਗੇ ਚੀਮਾ ਜੀ ਦੱਸੋ।
ਪਾਤੜਾਂ ਪਹੁੰਚਣ ਵਾਲੇ ਹੈਗੇ ਤੇ ਇੱਧਰ ਯਾਰ ਸਾਡਾ ਪੀਤਾ ਸੌਂ ਗਿਆ।
ਹਾਂਜੀ,
ਕਰਾ ਲੁੱਕ ਲੁੱਕ ਚ ਲੁੱਕ ਚੈੱਕ ਕਰਾ ਬਾਈ ਦੀ।
ਇਹ ਬਾਈ ਸੌਂ ਗਿਆ, ਲੋਕਾਂ ਦੀ ਡਿਫਾਲਟਰ ਹੋ ਗਈ।
ਇੱਧਰ ਸਨੀ ਯਾਰ ਜਿਹਨੂੰ ਲੈ ਕੇ ਆਇਆ, ਉਹਦੀ ਵੀ ਲੁੱਕ ਚੈੱਕ ਕਰਾ ਦੇ।
ਇਹਦਾ ਆਪਣਾ ਭਾਈ ਆ। ਤੇ ਹੌਲੀ ਹੌਲੀ ਆਪਾਂ ਜਾ ਰਹੇ ਹਾਂ, ਕਾਹਲੀ ਆਪਾਂ ਨੂੰ ਕੋਈ ਨਹੀਂ ਹੈਗੀ,
ਗੁੱਜਰ ਯਾਰ ਸਾਡਾ ਡਰਾਈਵਰ ਸਾਡਾ, ਗੁੱਜਰ ਯਾਰ ਸਾਡਾ ਜਿਹਦੀ ਡਰਾਈਵਰੀ ਤੇ ਮਾਣ ਆ ਪੂਰਾ।
ਓਕੇ ਆ ਕੰਮ।
ਤੇ ਓਕੇ ਲਹਿਰਾ ਜਿਹਾ ਪੂਰਾ।
ਤੇ ਬਾਕੀ ਰੋਟੀ ਰਾਟੀ ਖਾਂਦੇ ਆ ਅੱਗੇ ਜਾ ਕੇ, ਢਾਬਾ
ਫੁੱਲ ਵੀਰੇ ਫੁੱਲ
ਰੋਟੀ ਖਾਣੀ ਇੱਕ ਹਰਿਆਣੇ ਖਾਏ, ਇੱਕ ਟਾ ਸ਼ਿਫਟ ਹੋ ਗਈ ਰੋਟੀ ਦੀ,
ਢੁੱਬਾ ਲੱਭ ਕੇ ਅਗਲੀ ਲਾਵਾਂਗੇ।
ਇੱਕ ਝੱਟ ਲਾਉਣੀ ਯਾਰ ਇਹ।
ਦੁਬਾਰਾ ਫੇਰ ਭੁੱਖ ਲੱਗੀ, ਇੱਕ ਝੱਟ ਹੋਰ ਲਾਉਣੀ ਰੋਟੀ।
ਤੇ ਬਾਕੀ ਕੰਮ ਓਕੇ ਆ, ਵਧੀਆ ਨਜ਼ਾਰੇ ਬੰਨੇ ਹੋਏ ਨੇ।
ਕਿਤੇ ਤਾਰਾ ਹਵੇਲੀ ਤੇ, ਤਾਰਾ ਹਵੇਲੀ ਤੇ
ਹਾਂ ਬਾਰਾਂ ਖੁੱਲੀ ਹੋਈ ਤਾਂ ਚੱਲਾਂਗੇ ਫਿਰ।
ਰੂਟ ਪੂਰਾ ਵਧੀਆ ਅੱਜ ਆਪਣਾ, ਰੂਟ ਪੂਰਾ ਵਧੀਆ ਆਪਣਾ ਅੱਜ।
ਹੈ ਰੂਟ ਪੂਰਾ ਘੰਟਾ ਗੁਰਵਿੰਦਰ ਲੈ ਕੇ ਗਿਆ ਭੈਣ ਦੇ ਰੂਟ।
ਹਾਂਜੀ, ਮੈਂ ਰੋਡ ਆਪਣੇ ਵਧੀਆ ਵਧੀਆ ਯਾਰ, ਔਖੇ
ਭੈਣ ਦੇ ਐਂ ਲੱਗਦਾ ਜਿਵੇਂ ਅੰਮ੍ਰਿਤਸਰ ਹੀ ਜਾਇਆ ਏ, ਦਿੱਲੀ ਲੱਗਦੀ ਨਹੀਂ ਭੈਣ।
ਹੋਰ ਹੁਣ ਯਾਰ ਵੀਰੇ ਦਸ
ਆਪਾਂ ਜਮਾ ਨਹੀਂ ਹੋਏ।
ਸਾਢੇ ਤਿੰਨ ਸਾਢੇ ਤਿੰਨ ਚਾਰ ਘੰਟਿਆਂ ਦੀ ਐ।
ਮਿੰਟ ਤੇ ਐਂ ਲੱਗਦਾ ਪਤਾ ਹੀ ਲੱਗਿਆ ਵੀ ਕਦ ਮੁੜਿਆ ਕਦ ਜਾਏ।
ਹਾਂ,
ਸਵੇਰੇ ਅੱਠ ਵਜੇ ਤੁਰੇ ਹੀ ਲੱਗਿਆ ਵੀ ਲੁਧਿਆਣੇ ਜਾਣਾ ਹੁੰਦਾ।
ਸਹੀ ਗੱਲ ਆ, ਬਹੁਤ ਛੇਤੀ ਗਏ, ਲੱਗਦਾ ਸੀ ਵੀ ਲੇਟ ਤੁਰੇ ਆਂਗੇ, ਪਰ ਫਿਰ ਵੀ ਛੇਤੀ ਪਹੁੰਚ ਗਏ।
ਤੇ ਬਾਕੀ ਅੱਗੇ ਤੁਹਾਨੂੰ, ਹਾਂਜੀ, ਤੇ ਬਾਕੀ ਅੱਗੇ ਢਾਬੇ ਤੇ ਜਾ ਕੇ ਕਰਦੇ ਆ ਗੱਲਬਾਤ।
ਦਿਖਾਉਣੇ ਆ ਉੱਥੇ ਪੀਤਾ ਯਾਰ ਉੱਠ ਖੜਿਆ ਸਾਡਾ।
ਹਾਂਜੀ, ਤੇ ਪੀਤੇ ਹੁਣੀ ਉੱਠ ਖੜੇ ਬਾ, ਓਕੇ ਆ ਜੀ।
ਠੀਕ ਹੈ ਫਿਰ।
ਕਾਹਨੂੰ ਆਰਡਰ?
ਲਓ ਜੀ, ਸੰਗਰੂਰ ਲਵੇ ਲੱਗਣ ਵਾਲੇ ਅਸੀਂ, ਤੇ ਬਾਕੀ ਲਵੇ ਲੱਗਣ ਵਾਲੇ ਆ। ਬਾਕੀ ਸਵੇਰੇ ਤੁਹਾਨੂੰ ਦੱਸਾਂਗੇ ਪਿੰਡ ਜਾ ਕੇ। ਬਾਕੀ ਆਪਣੇ ਬਾਈ ਨੇ ਸਰਪ੍ਰਾਈਜ਼ ਦੇਣਾ, ਉਹ ਸਵੇਰੇ ਦੱਸ ਦਿਖਾਵਾਂਗੇ ਤੁਹਾਨੂੰ।
ਲਾਲਾ ਰਾਹ ਸਨੀ ਯਾਰ ਨੇ ਸਾਡੇ ਨੇ ਘਰੇ ਦੱਸਿਆ ਨਹੀਂ, ਘਰੇ ਨਹੀਂ ਦੱਸਿਆ ਇਹਨੇ, ਘਰੇ
ਸਨੀ ਆਪਣਾ ਪੱਕ- ਹਾਂ, ਘਰੇ ਸਰਪ੍ਰਾਈਜ਼ ਦੇਵਾਂਗੇ
ਘਰੇ ਸਵੇਰੇ ਦੱਸ ਦਾਂਗੇ,
ਕਿਸੇ ਨੂੰ ਨਹੀਂ ਪਤਾ ਵੀ ਸਨੀ ਯਾਰ ਤਿੰਨ ਸਾਲਾਂ ਬਾਅਦ ਕਨੇਡਾ ਤੋਂ ਵਾਪਸ ਆ ਗਿਆ।
ਬਾ।
ਮਾਤਾ ਉਹਨਾਂ ਨੂੰ ਆਇਆ ਵੀ ਕੰਮ ਤੇ ਗਿਆ ਹੋਇਆ ਹੈਗਾ ਸਾਡੇ
ਹਾਂਜੀ ਹਾਂਜੀ, ਬਾਈ ਨੇ ਕਹਿ ਤਾ, ਕਹਿੰਦਾ ਮੈਂ ਕੰਮ ਤੇ ਗਿਆ ਹੋਇਆ।
ਘਰੇ ਸਵੇਰੇ ਦੱਸ ਦਾਂਗੇ।
ਮੇਰਾ ਘਰੇ ਇਹ ਨਹੀਂ ਪਤਾ ਵੀ ਦਿੱਲੀ ਤੋਂ ਵਾਪਸ ਆ ਗਿਆ।
ਕੰਮ ਤੇ ਗਿਆ।
ਇਹਦਾ ਨਹੀਂ ਪਤਾ ਕਿੱਥੇ ਗਿਆ ਹੋਇਆ ਹੈ।
ਉਧਰ ਪੀਤੇ ਨੂੰ ਵੀ ਪੀ
ਇਹ ਆਊਟ ਆਫ ਏਰੀਆ। ਇਹ ਬਾਈ ਹੁਣ ਡੱਡ ਹੋ ਗਏ,
ਉਹਦਾ ਇਹ ਨਹੀਂ ਪਤਾ ਵੀ ਕਿੱਥੇ ਗਿਆ ਹੋਇਆ।
ਉਧਰ ਪੀਤੇ ਹੁਣੀ ਸੁਪਨੇ ਚ ਉੱਠ ਖੜੇ।
ਇਹ ਵੀਰੇ ਹੁਣ ਡੱਡ ਹੋ ਗਏ।
ਇਹ ਡੈਡ ਹੋਏ ਪਏ ਨੇ, ਬੈਟਰੀ ਡਾਊਨ ਹੋ ਗਈ ਇਹਨਾਂ ਦੀ,
ਤੇ ਬਾਕੀ ਸੀ ਸੰਗਰੂਰ।
ਲੋ
ਤੇ ਬਾਕੀ ਸੰਗਰੂਰ ਪਹੁੰਚਣ ਵਾਲੇ ਆ।
ਬੈਟਰੀ ਡਾਊਨ ਹੋ ਗਈ।
ਸੇਵਰ ਬੂਟ ਲਾਈ ਪਏ। ਹਾਂ, ਢਾਬਾ ਲੱਭੋ ਬਾਈ ਯਾਰ, ਖਾਈਏ।
ਚੀਮੇ, ਭੁੱਖ ਬਹੁਤ ਲੱਗੀ ਆ, ਢਾਬਾ ਲੱਭੋ, ਰੋਟੀ ਖਾਣੀ ਆਪਾਂ।
ਸਨੀ ਯਾਰ ਸਾਡੇ ਨੇ, ਸਨੀ ਸਨੀ ਕਨੇ ਨੂੰ ਕੈਮਰਾ ਕਰ
ਉਹ ਯਾਰ ਨਵੇਂ ਰੋਡ ਤੇ ਢਾਬਾ ਹੀ ਨਹੀਂ ਆ ਰਿਹਾ ਕੋਈ।
ਹਾਂਜੀ,
ਬਾਈ, ਕੀ ਖਾਣਾਗਾ ਦੱਸ।
ਭਾਈ ਲਾ ਲਓ ਜਿੱਥੇ ਮਰਜ਼ੀ ਨੇੜੇ ਆ,
ਸੇਬ ਭਾਜੀ, ਸੇਬ ਭਾਜੀ ਖਾਣੀ ਆ।
ਤੁਸੀਂ ਸਾਡੇ ਵਤਨ ਆਏ ਆ, ਤੁਹਾਡੇ ਮੁਲਕ ਆਏ ਆ।
ਚੱਕਰ ਨਹੀਂ। ਵਤਨ ਆਪਣਾ ਸਾਂਝਾ ਹੀ ਆ, ਵਤਨ
ਵਤਨ ਸਾਲਿਆ ਉਰੋਂ ਹੀ ਗਿਆ ਇਹ।
ਸਾਲੇ ਇਹ ਤਾਂ ਕੈਨੇਡੀਅਨ
ਤੁਹਾਡਾ ਵਾ ਬਾਈ, ਲੈ ਦੱਸ ਯਾਰ।
ਨਹੀਂ ਨਹੀਂ, ਇਹ
ਭਰਾ ਵੀ ਯਾਰ ਸਾਡਾ ਨਕੋਦਰ ਵਾਲਾ।
ਨਾ ਨਾ ਵੀਰ, ਜਮਾਂ ਹੀ ਨਹੀਂ।
ਆਪਣਾ ਚੀਮੇ
ਬਲਿਆਰਾ ਵੀਰੇ ਖੇਡ ਕੇ ਆਇਆ ਮੈਚ।
ਹਾਂ ਮੰਨਦਾ ਇਹ ਬਾਈ ਆਪਣਾ।
ਤੁਹਾਡੀ ਭੈਣ, ਤੁਹਾਡੀ ਉਹ ਭੈਣ ਤੁਹਾਡੀ ਨੂੰ।
ਲਓ ਜੀ, ਪੱਚੀ ਤੀਹ ਘੰਟੇ ਨੂੰ ਗੱਭਰੂ ਜਾਗ ਰਿਹਾ। ਹੁਣ ਪਹੁੰਚ ਗਏ ਗੁਰਪਿੰਦਰ ਦੇ ਘਰੇ। ਸਵੇਰੇ ਇੱਥੋਂ ਤਿਆਰ ਹੋ ਕੇ ਗੱਭਰੂ ਨੇ ਘਰੇ ਸਰਪ੍ਰਾਈਜ਼ ਦੇਣਾਗਾ।
ਸੌਂ ਜਾ ਮੁੰਡੇ ਹੁਣ।
ਇਹ ਵੀ ਹੈ, ਇਹਨੇ ਸਰਪ੍ਰਾਈਜ਼ ਦੇਣਾ ਗੱਭਰੂ ਨੇ, ਉਹ ਬਲੌਗ 'ਚ ਦਿਖਾਵਾਂਗੇ ਘਰਦਿਆਂ ਨੂੰ ਜਮਾ ਹੀ ਨਹੀਂ।
ਤਸਵੀਰ ਹੈ।
ਚੱਲ ਵੀ
ਲਓ ਜੀ, ਸਨੀ ਹੋ ਗਿਆ ਤਿਆਰ, ਹੁਣ ਘਰੇ ਦੇਣਾ ਸਰਪ੍ਰਾਈਜ਼। ਬਾਈ ਆਪਣੇ ਮਾਸੀ ਦੇ ਮੁੰਡੇ ਹੁਣੇ ਵੀ ਪਹੁੰਚ ਗਏ ਘਰੇ।
ਤਿਆਰੀ ਫੁੱਲ ਆ, ਬੂਟ ਬਾਟ ਪਾ ਰਿਹਾ, ਖੁਸ਼ ਤਾਂ ਵਾਲਾ ਅੱਜ।
ਕਹਿੰਦੇ ਘਰੇ ਇਹ ਕਿਹਾ ਵੀ ਮੈਂ ਤਾਂ ਕੰਮ ਤੋਂ ਆਇਆ, ਰੋਟੀ ਖਾ ਕੇ ਪੈਣਾ ਹੁਣ ਘਰੇ।
ਮੈਂ ਥੱਕਿਆ ਹੋਇਆ, ਕਹਿੰਦਾ ਮੈਂ ਸੌਣਾ ਹੁਣ।
ਗਲੇ ਵਿੱਚ ਛੋਲੇ ਦੀ ਦਾਲ ਬਣਾਈ।
ਸੌਣ ਵਾਲਾ ਪਿਆ, ਖੁਸ਼ੀ ਬਾਹਲੀ ਆ, ਪਤਾ ਲੱਗ ਨਹੀਂ ਰਿਹਾ, ਕੱਪੜੇ ਉੱਚੇ ਪਾ ਲਏ, ਕੰਮ ਓਕੇ ਹੋਇਆ ਪਿਆ।
ਹਾਂ, ਘਰੇ ਕੁਛ ਨਹੀਂ ਪਤਾ ਹੈਗਾ, ਪਤਾ ਲੱਗ ਨਹੀਂ ਰਿਹਾ।
ਭੁੱਕੀ ਦਾ ਵਾਲਾ ਕਾਰਡ।
ਸਨੀ ਦੇ ਘਰ ਨੂੰ ਚੱਲੇ ਆਂਗੇ ਹੁਣ, ਸਰਪ੍ਰਾਈਜ਼
ਉਹ ਸੱਚ ਗਰਮੀ ਨੂੰ ਪੋਸਟ ਲੋ, ਮਾਤਾ ਬਾਹਰਲੇ ਘਰੇ ਸੀਗੀ ਵੀ ਆ ਗਈ ਉਹ।
ਆਹੋ ਨਹੀਂ ਫੜਦੇ ਨੇ ਉਰੇ ਹਨਾ।
ਆ ਗਈ ਹੋਣੀ ਆ। ਸਿੰਘ ਦੇ ਘਰੋਂ ਤੁਰਨ ਲੱਗੇ ਆ ਹੁਣ।
ਮੈਂ ਤਾਂ ਹੀ ਕਹਿਣਾ
ਉਹ ਸਿੰਘ
ਉਹ ਹਾਂਜੀ ਬਾਬਿਓ, ਕਿਵੇਂ ਹੋ?
ਉਹ ਠੀਕ ਹੈ ਜੀ, ਠੀਕ ਆ।
ਬਾਬਿਓ।
ਸਨੀ ਓਕੇ ਆ, ਇਮੋਸ਼ਨਲੀ ਹੋ ਜਾਣਾ ਸਨੀ।
ਐ ਨਾ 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 ਕੱਢੀ ਬਾਈ ਬਾਈ।
ਸਨੀ ਨੇ ਰਾਤ ਹੀ ਹੋ ਗਿਆ ਸੀਗਾ, ਅੱਖਾਂ 'ਚ ਪਾਣੀ ਆ ਗਿਆ ਸੀ। ਗਾਣਾ ਲਾਉਣ ਉਹੀ।
ਨਾ ਨਾ, ਘਰੇ ਫੋਨ ਲਾ ਕੇ ਗੁਰਵੀਰ ਨੂੰ ਕਹਿਣਾ ਵੀ ਮੰਮੀ ਹੈ ਘਰੇ ਕਿਤੇ ਉਧਰਲੇ ਘਰੇ ਤਾਂ ਨਹੀਂ ਹੈਗੀ।
ਲਓ ਜੀ, ਪਹੁੰਚ ਗਏ ਸਨੀ ਦੇ ਘਰੇ ਹੁਣ। ਸਨੀ ਕਿਵੇਂ ਆ ਫਿਰ ਸਸਪੈਂਸ?
ਆਇਆ ਗਿਆ। ਹੋਰ ਕਿਵੇਂ ਆ, ਕਿਵੇਂ ਆ ਬੇਟੇ?
ਸਤਿ ਸ਼੍ਰੀ ਅਕਾਲ ਮਾਤਾ ਜੀ, ਠੀਕ ਆ ਜੀ?
ਸਤਿ ਸ਼੍ਰੀ ਅਕਾਲ ਜੀ। ਖੁਸ਼ ਹੋ? ਕਹਿੰਦੇ ਜੀ ਆਉਂਦਾ ਨਹੀਂ।
ਉਹ ਮੈਂ ਹਜੇ ਭੁੱਲਿਆ ਬੈਠਾ ਜੀ, ਮੈਂ ਪਹਿਲਾਂ ਕਹਿੰਦਾ ਸੀਗਾ, ਮੈਂ ਕਿਹਾ ਚੱਲ ਫੋਨ ਲਾਵਾਂਗੇ।
ਸਤਿ ਸ਼੍ਰੀ ਅਕਾਲ ਜੀ। ਖੁਸ਼ ਹੋ? ਲਾਤਾ ਲਾਂਬਾ ਉੱਡਾ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਮੈਂ ਕਿਹਾ ਮੈਨੂੰ ਯਕੀਨ ਆ ਉਹਨੇ ਇਹ ਅੱਧਾ ਸਲਾਹਾਂ ਨਹੀਂ ਬਣਾਉਂਦੇ ਹੈਗੇ, ਤੜਕੇ ਦੇ ਫੋਨ ਤੇ ਫੋਨ ਕਰੀ ਜਾਂਦੇ ਆ।
ਲਓ ਜੀ, ਸਨੀ ਨੂੰ ਪਹੁੰਚਾਤਾ ਘਰੇ, ਸਰਪ੍ਰਾਈਜ਼ ਹੋ ਗਿਆ ਡਨ। ਘਰ ਦੇ ਬਹੁਤ ਜ਼ਿਆਦਾ ਖੁਸ਼ ਸੀਗੇ। ਤੇ ਹੁਣ ਚੱਲਦੇ ਆ ਜੀ ਘਰ ਨੂੰ ਤੇ ਬਲੌਗ ਨੂੰ ਕਰਦੇ ਆ ਜੀ ਇੱਥੇ ਹੀ ਖਤਮ, ਤੇ ਮਿਲਦੇ ਆ ਫਿਰ ਨੈਕਸਟ ਬਲੌਗ ਦੇ ਵਿੱਚ। ਜਦ ਤੱਕ ਲਈ ਸ਼ੇਅਰ, ਸਪੋਰਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ।